ਜ਼ਿਲ੍ਹਾ ਬਠਿੰਡਾ ਦੇ ਸ਼ਹਿਰ ਰਾਮਪੁਰਾ ਦੀ ਸਿਟੀ ਥਾਣਾ ਪੁਲਿਸ ਨੇ ਇੱਕ ਵੱਡੀ ਕਾਰਵਾਈ ਕਰਦਿਆਂ ਇੱਕ ਚੋਰ ਗਰੋਹ ਦਾ ਪਰਦਾਫਾਸ਼ ਕੀਤਾ ਹੈ। ਇਸ ਦੀ ਜਾਣਕਾਰੀ ਦਿੰਦਿਆਂ ਪ੍ਰਿਤਪਾਲ ਸਿੰਘ, ਉਪ ਕਪਤਾਨ ਪੁਲਿਸ ਰਾਮਪੁਰਾ ਫੂਲ ਨੇ ਦੱਸਿਆ ਕਿ Thana city Rampura ਅਤੇ ਜ਼ਿਲ੍ਹਾ ਬਠਿੰਡਾ ਦੇ ਏਰੀਏ ਵਿੱਚ ਵੱਖ-ਵੱਖ ਸੈਲਰਾਂ ਤੋਂ ਇੱਕ ਚੋਰ ਗਰੋਹ, ਜੋ ਹਮੇਸ਼ਾ ਰਾਤ ਨੂੰ ਪਾੜ ਲਾ ਕੇ ਚੋਰੀਆਂ ਕਰਦਾ ਸੀ, ਉਸ ਨੂੰ ਟਰੇਸ ਕਰਨ ਲਈ Thana city Rampura ਦੀ ਟੀਮ ਨੇ ਸਫਲਤਾ ਹਾਸਲ ਕੀਤੀ। ਉਹਨਾਂ ਦੱਸਿਆ ਕਿ 2, 3 ਅਤੇ 4 ਤਰੀਕ ਦੀ ਦਰਮਿਆਨੀ ਰਾਤ ਨੂੰ ਮਹਾਦੇਵ ਰਾਈਸ ਮਿੱਲ ਰਾਮਪੁਰਾ ਫੂਲ ਵਿੱਚੋਂ ਨਾਮਾਲੂਮ ਵਿਅਕਤੀਆਂ ਨੇ ਕਰੀਬ 157 ਬੋਰੀਆਂ ਚੌਲ ਚੋਰੀ ਕੀਤੇ, ਜਿਸ 'ਤੇ ਸੁਰਿੰਦਰਪਾਲ ਗਰਗ ਪੁੱਤਰ ਰਾਮਦਿਆਲ ਵਾਸੀ ਰਾਮਪੁਰਾ ਮੰਡੀ ਦੇ ਬਿਆਨ ਆਧਾਰਿਤ ਮੁਕੱਦਮਾ ਦਰਜ ਕੀਤਾ ਗਿਆ। Thana city Rampura 'ਚ ਦਰਜ ਮੁਕੱਦਮੇ ਤੋਂ ਬਾਅਦ ਦੋਸ਼ੀਆਂ ਨੇ ਜੋ ਕਾਬੂ ਕੀਤੇ ਪੁਲਿਸ ਨੇ ਦੋਸ਼ੀਆਂ ਨੂੰ ਸੰਜੇ ਕੁਮਾਰ ਉਰਫ ਕਾਲਾ ਉਰਫ ਟਰਾਲਾ ਪੁੱਤਰ ਰਾਮ ਲਾਲ ਵਾਸੀ ਆਦਰਸ਼ ਨਗਰ ਰਾਮਪੁਰਾ ਮੰਡੀ ਅਤੇ ਅਜੇ ਕੁਮਾਰ ਉਰਫ ਕਾਲਾ ਅਜੇ ਕੁਮਾਰ ਪੁੱਤਰ ਨੈਣਪਾਲ ਵਾਸੀ ਭਗਤ ਸਿੰਘ ਕਲੋਨੀ ਰਾਮਪੁਰਾ ਨੂੰ ਹਸਬ ਜ਼ਾਬਤਾ ਅਨੁਸਾਰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਦੇ ਕਬਜ਼ੇ ਵਿੱਚੋਂ ਇੱਕ ਟਰੱਕ, ਦੋ ਮੋਟਰਸਾਈਕਲ ਰੇਹੜੀਆਂ, ਕਰੀਬ 250 ਦੇ ਕਰੀਬ ਚੌਲਾਂ ਦੇ ਗੱਟੇ ਅਤੇ ਖਾਲੀ ਗੱਟੇ, ਜਿਨ੍ਹਾਂ ਉੱਪਰ ਸੈਲਰਾਂ ਦੀਆਂ ਮੋਹਰ ਲੱਗੀ ਹੋਈ ਸੀ, ਬਰਾਮਦ ਕੀਤੇ। ਪੁਲਿਸ ਨੇ ਦੱਸਿਆ ਕਿ ਦੋਸ਼ੀਆਂ ਨੂੰ ਮਾਣਯੋਗ ਅਦਾਲਤ ਵਿੱਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕੀਤਾ ਜਾਵੇਗਾ, ਜੋ ਦੋਸ਼ੀਆਂ ਤੋਂ ਸਖਤੀ ਨਾਲ ਪੁੱਛਗਿੱਛ ਕੀਤੀ ਜਾਵੇਗੀ, ਜਿਨ੍ਹਾਂ ਤੋਂ ਹੋਰ ਵੀ ਖੁਲਾਸੇ ਹੋਣ ਦੀ ਉਮੀਦ ਹੈ। ਇੱਥੇ ਜ਼ਿਕਰਯੋਗ ਹੈ ਕਿ ਜਿਹੜੇ ਚਾਵਲ ਚੋਰੀ ਦੇ ਚਾਵਲ ਕੁਝ ਸੈਲਰ ਮਾਲਕ ਹੀ ਖਰੀਦਦੇ ਸਨ, ਜਿਨ੍ਹਾਂ ਦੀ ਹਜੇ ਪੁਸ਼ਟੀ ਪੁਲਿਸ ਨੇ ਨਹੀਂ ਕੀਤੀ, ਪਰੰਤੂ ਸੈਲਰ ਐਸੋਸੀਏਸ਼ਨ ਦੇ ਪ੍ਰਧਾਨ ਮਨਵੀਰ ਸਿੰਘ ਢਿੱਲੋਂ ਨੇ ਕਿਹਾ ਕਿ ਜੇਕਰ ਕੋਈ ਅਜਿਹਾ ਸੈਲਰ ਮਾਲਕ ਕਰਦਾ ਹੋਇਆ ਪੁਲਿਸ ਦੇ ਨਜ਼ਰਾਂ ਹੇਠ ਆਇਆ ਤਾਂ ਅਸੀਂ ਉਸ ਦਾ ਸਮਾਜਿਕ ਬਾਈਕਾਟ ਕਰਾਂਗੇ।
ਜਿਹੜੇ FCI ਦੇ ਗੋਡਾਊਨ ਹੈ, ਵੇਅਰ ਹਾਊਸ ਦੇ ਗੋਡਾਊਨ ਹੈ, ਉੱਥੋਂ ਵੀ ਮਾਲ ਚੋਰੀ ਹੋ ਰਿਹਾ ਸੀ। ਇਹ ਮਾਲ ਪਹਿਲਾਂ 10-10 20-20 ਗੱਟੇ ਤੋਂ ਵਾਧਾ ਹੋਇਆ, 150 ਗੱਟੇ ਤੱਕ ਪਹੁੰਚ ਗਿਆ। ਜਿਹੜੇ ਸ਼ੈਲਰ ਸੀ ਉਹਨਾਂ ਦੇ ਰਾਈਸ ਰੂਮ 'ਚ ਪਾੜ ਲਾਇਆ ਜਾਂਦਾ ਸੀ, ਪਾੜ ਲਾ ਕੇ ਉੱਥੋਂ ਗੱਟਾ ਚੋਰੀ ਕੀਤਾ ਜਾਂਦਾ ਸੀ। ਸਾਡੇ ਸ਼ੈਲਰ ਵਾਲਿਆਂ ਨੇ ਥਾਣੇ ਆਪਣੇ SHO city ਨੂੰ ਦਰਖਾਸਤ ਦਿੱਤੀ, ਉਹਤੇ ਕਾਰਵਾਈ ਕਰਦੇ ਉਹਨਾਂ ਨੇ ਪਰਸੋਂ ਸ਼ਾਮ ਨੂੰ ਇਹ ਚੋਰ ਫੜੇ ਨੇ। ਉਹ ਚੋਰਾਂ ਤੋਂ ਮਾਲ ਵੀ ਰਿਕਵਰ ਹੋ ਗਿਆ ਤੇ ਟਰੱਕ ਵੀ ਰਿਕਵਰ ਹੋ ਗਿਆ, ਬੰਦੇ ਵੀ ਫੜੇ ਗਏ, ਪਰ ਅਜੇ ਖਰੀਦਦਾਰ ਨਹੀਂ ਫੜੇ ਗਏ। ਪਹਿਲੀ ਗੱਲ ਤਾਂ ਅਸੀਂ ਸਾਰੀ ਰਾਮਪੁਰਾ ਦੀ sheller association Rampura city police ਦੀ ਸ਼ਲਾਘਾ ਕਰਦੇ ਹਾਂ, ਜਿਨ੍ਹਾਂ ਨੇ ਬੜੀ ਛੇਤੀ ਤੇ ਬੜੀ ਹਿੰਮਤ ਨਾਲ ਇਹ ਚੋਰਾਂ ਨੂੰ ਫੜਿਆ। ਇੱਕ ਦਿਨ ਦੇ ਵਿੱਚ ਹੀ ਸਵੇਰੇ ਦਰਖਾਸਤ ਦਿੱਤੀ, ਸ਼ਾਮ ਤੱਕ ਬੰਦੇ ਫੜ ਲਏ। ਸੈਕੰਡ ਸਾਡੀ ਮੰਗ ਹੈ ਵੀ ਜਿਹੜੇ ਵੀ ਬੰਦੇ ਗਾਂਹ ਖਰੀਦਦਾਰ ਹੈ, ਚਾਹੇ ਉਹ ਸਾਡੇ ਚੋਂ ਹੀ ਹੈਗੇ ਨੇ, ਉਹਨਾਂ ਨੂੰ ਵੀ ਫੜਿਆ ਜਾਵੇ ਤੇ ਉਹਨਾਂ ਦੀ ਬਣਦੀ ਕਾਰਵਾਈ ਕੀਤੀ ਜਾਵੇ, ਤਾਂ ਕਿ ਜਿਹੜੀ ਇਹ ਚੋਰੀਆਂ ਹੋ ਰਹੀਆਂ ਇਹ 'ਚ ਸਾਰੇ ਸ਼ਹਿਰ ਦੀ ਬਦਨਾਮੀ ਹੁੰਦੀ ਹੈ, ਚੋਰ ਵੀ ਤੇ ਚੋਰੀ ਦਾ ਮਾਲ ਖਰੀਦਣ ਵਾਲਾ ਵੀ ਫੜਿਆ ਜਾਵੇ। ਸਾਡੀ ਇਹ ਪੁਲਿਸ ਨੂੰ ਦਰਖਾਸਤ ਹੈ, ਅਸੀਂ ਸਾਰੇ ਸ਼ੈਲਰ ਵਾਲੇ ਇਹ ਮੰਗ ਕਰਦੇ ਹਾਂ।
ਸਰ, ਕੱਲ੍ਹ ਮਾਮਲਾ ਰਫਾ ਦਫਾ ਕਰਨ ਲਈ ਪੋਲੀਟੀਕਲ ਪ੍ਰੈਸ਼ਰ ਪੈ ਰਿਹਾ ਸੀ, ਕੀ ਤੁਸੀਂ ਉਹਨਾਂ ਦੇ ਹੱਕ ਦੇ ਵਿੱਚੋਂ ਕਰੋਗੇ ਕਿ ਵਿਰੋਧ ਕਰੋਗੇ ਉਹਦਾ ਵੀ?
ਸਾਨੂੰ ਸਾਡੇ ਉੱਤੇ ਕੋਈ ਕਿਸੇ ਕਿਸਮ ਦਾ ਕੋਈ ਪੋਲੀਟੀਕਲ ਪ੍ਰੈਸ਼ਰ ਨਹੀਂ ਸੀਗਾ। ਸਗੋਂ MLA ਸਾਹਿਬ ਨੇ ਵੀ ਇਹਨਾਂ ਨੂੰ ਪੁਲਿਸ ਨੂੰ ਫੋਨ ਕੀਤਾ ਵੀ ਜੋ ਸ਼ੈਲਰ ਵਾਲਿਆਂ ਦੀ ਮੰਗ ਹੈ ਉਹ ਪੂਰੀ ਕੀਤੀ ਜਾਵੇ। ਮੇਰੀ ਉਹਨਾਂ ਨਾਲ ਖੁਦ ਦੋ ਵਾਰੀ ਗੱਲ ਹੋਈ ਹੈ। ਉਹਨਾਂ ਨੇ ਕਿਹਾ ਵੀ ਮੈਂ SHO ਸਾਹਿਬ ਨੂੰ ਕਹਿਤਾ ਵੀ ਇਹ ਮਾਮਲਾ ਛੇਤੀ ਤੋਂ ਛੇਤੀ ਹੱਲ ਕੀਤਾ ਜਾਵੇ ਤੇ ਮੇਰੇ ਵੱਲੋਂ ਕਿਸੇ ਕਿਸਮ ਦਾ ਕੋਈ ਪ੍ਰੈਸ਼ਰ ਨਹੀਂ ਆ। ਇਹ ਉਹਨਾਂ ਦੀ ਵੀ ਮਤਲਬ ਆਪਾਂ ਸ਼ਲਾਘਾ ਕਰਦੇ ਹਾਂ ਵੀ ਉਹਨਾਂ ਨੇ ਇਸ ਕਿਸਮ 'ਚ ਕੋਈ ਇੰਟਰਫੇਰੈਂਸ ਨਹੀਂ ਕੀਤੀ। ਉਹਨਾਂ ਦਾ ਰੋਲ ਇਹੀ ਸੀਗਾ ਵੀ ਇਹ ਕੰਮ ਛੇਤੀ ਤੋਂ ਛੇਤੀ ਨਿਬੇੜਿਆ ਜਾਵੇ।
ਇਹ ਬੰਦਾ ਜਿਹੜਾ ਖਰੀਦਦਾ ਸੀ, ਤੁਹਾਡੀ ਐਸੋਸੀਏਸ਼ਨ ਦਾ ਮੈਂਬਰ ਹੋਇਆ ਇਹ, ਤਾਂ ਉਹ ਤੇ ਤੁਸੀਂ ਕੀ ਕਾਰਵਾਈ ਕਰਾਉਂਗੇ?
ਅਸੀਂ ਉਹਨੂੰ ਆਪਦੀ ਐਸੋਸੀਏਸ਼ਨ ਚੋਂ ਕੱਢਾਂਗੇ, ਉਹਨੂੰ ਨੰਗਾ ਕਰਾਂਗੇ। ਤੇ ਮੇਰੀ ਤਾਂ ਇਹ ਸਾਰੇ ਸਮਾਜ ਨੂੰ ਇਹ ਮਤਲਬ ਰਿਕੁਐਸਟ ਹੈ ਵੀ ਇਹੋ ਜਿਹੇ ਬੰਦਿਆਂ ਦਾ ਸਮਾਜਿਕ ਬਾਇਕਾਟ ਕੀਤਾ ਜਾਵੇ ਜਿਹੜੇ ਆਪਦੇ ਭਾਈਆਂ ਨੂੰ ਮਾਰਦੇ ਆ। ਜੇ ਇਹ ਮਾਲ ਨਾ ਫੜਿਆ ਜਾਂਦਾ ਤੇ 5-5 ਲੱਖ ਦਾ ਮਾਲ ਸੀ, ਉਹਦਾ ਕੌਣ ਦੇਣਦਾਰ ਸੀਗਾ? ਠੀਕ ਹੈ, ਤਾਂ ਬੰਦੇ ਫੜੇ ਗਏ ਤੇ ਚੀਜ਼ ਮੂਹਰੇ ਆ ਗਈ। ਜੇ ਨਾ ਫੜੇ ਜਾਂਦੇ ਫਿਰ ਉਹਦਾ ਕੌਣ ਜ਼ਿੰਮੇਵਾਰ ਸੀ?
ਉਹਨਾਂ 'ਚ ਤਾਂ ਇਹ ਵੀ ਹੈ, ਉਹ ਬੰਦਾ ਪਹਿਲਾਂ ਵੀ ਲੈਂਦਾ ਮਾਲ ਜੀ।
ਇਹ ਤਾਂ ਹੁਣ ਇੱਕ ਕਾਰਵਾਈ ਤੋਂ ਪਤਾ ਲੱਗੂ, ਪੁਲਿਸ ਹੀ ਦੱਸੂਗੀ। ਇਹਦਾ ਅਜੇ ਤੱਕ ਇਹਨਾਂ ਨੇ ਅੰਡਰ ਇਨਵੈਸਟੀਗੇਸ਼ਨ ਹੈ। ਜਦੋਂ ਬੰਦੇ ਮੂਹਰੇ ਆ ਗਏ ਤਾਂ ਸਭ ਨੰਗਾ ਹੋ ਜਾਊਗਾ, ਸਾਰੇ ਸਾਹਮਣੇ ਆ ਜਾਊਗਾ।
ਇਸ ਵਾਰ ਹੀ ਜ਼ਿਆਦਾ ਹੋਇਆ ਕਿ ਪਹਿਲਾਂ ਵੀ ਹੁੰਦਾ?
ਅੱਗੇ ਮਾੜਾ ਮੋਟਾ ਹੁੰਦਾ ਦੋ ਦੋ ਚਾਰ ਚਾਰ ਗੱਟੇ, ਦੋ ਚਾਰ ਗੱਟੇ ਤੇ ਕੋਈ ਰਿਪੋਰਟ ਨਹੀਂ ਕਰਦਾ ਸੀ, ਕਿਉਂ ਉਹ 'ਚ ਕਾਰਵਾਈ ਹੋਰ ਵੱਧ ਜਾਂਦੀ ਹੈ, ਅਗਲੇ ਦੀ ਭਕਾਈ ਹੁੰਦੀ ਹੈ। ਪਰ ਇਹਨਾਂ ਦਾ ਹੌਸਲਾ ਇੰਨਾ ਵੱਧ ਗਿਆ ਵੀ ਇਹ 150-150 ਗੱਟੇ ਤੱਕ ਪਹੁੰਚ ਗਏ ਹੁਣ।
ਢਿੱਲੋਂ ਸਾਹਿਬ, ਕਿੰਨੇ ਸ਼ੈਲਰ ਦਾ ਜਿਨ੍ਹਾਂ 'ਚ ਹੁਣ ਚੋਰੀ ਹੋਈ ਹੈ ਜਾਂ ਰਿਪੋਰਟ ਦਿੱਤੀ ਆਪਾਂ?
ਤਕਰੀਬਨ 6-7 ਸ਼ੈਲਰਾਂ 'ਚ ਚੋਰੀ ਹੋਈ ਹੈ ਜੀ।
ਜਿਨ੍ਹਾਂ ਦੀ ਰਿਪੋਰਟ ਆਈ,
ਜਿਨ੍ਹਾਂ ਨੇ ਕੰਪਲੇਂਟ ਕੀਤੀ ਹੈ, ਜਿਨ੍ਹਾਂ ਦੀ ਵੱਧ ਹੋਈ ਹੈ, ਜਿਹੜੇ ਪਿਛਲੇ 15 ਦਿਨਾਂ ਚ ਚੋਰੀ ਹੋਈ ਹੈ।
ਟੋਟਲ ਕਿੰਨਾ ਗੱਟਾ ਜੀ? ਜੇ 6, 5, 6 ਜਿੰਨੇ ਹਾਂਜੀ।
ਜਿਹੜਾ ਚੋਰੀ ਹੋਇਆ ਜੀ? ਹੋਊਗਾ 5-600 ਗੱਟਾ ਸ਼ੈਲਰਾਂ 'ਚ ਚੋਰੀ ਹੋਇਆ ਜੀ, ਤੇ ਘੱਟੋ ਘੱਟ 5-700 ਗੱਟਾ ਗਦਾਮਾਂ 'ਚੋਂ ਚੋਰੀ ਹੋਇਆ। ਗਦਾਮਾਂ ਵਾਲੀ ਹਜੇ ਕੋਈ ਰਿਪੋਰਟ ਨਹੀਂ ਹੋਈ। ਕੱਲ ਪਰਸੋਂ ਵੀ ਇੱਥੇ ਬਾਲਾ ਜੀ ਗੋਡਾਊਨ ਆ, ਉੱਥੇ ਮਾਲ ਚੋਰੀ ਹੋਇਆ ਹੈਗਾ। ਜਿੱਥੇ ਮਾਲ ਡੰਪ ਕਰਦੇ ਆ, ਉਹ ਕਈ ਵਾਰੀ ਅਗਲੇ ਦਿਨ ਸਟੈਕ ਹੁੰਦਾ ਹੈਗਾ, ਤਾਂ ਉਹ ਉੱਥੇ ਬਹੁਤ ਚੋਰੀਆਂ ਹੁੰਦੀਆਂ ਗਦਾਮਾਂ 'ਚ।
ਇੱਕ ਜਦੋਂ ਸਪੈਸ਼ਲ ਲੱਗਦੀ ਆ ਇੱਥੇ ਕੰਡੇ ਤੇ ਵੀ ਬਹੁਤ ਉੱਥੇ ਡਰਾਈਵਰ ਡਰੂਵਰ ਚੱਕ ਲੈ ਜਾਂਦੇ ਆ।
ਜਿੰਨੇ ਵੀ ਜੀ ਆਊਟਰ ਦੇ ਕਰਿਆਨੇ ਵਾਲੀਆਂ ਦੁਕਾਨਾਂ ਹੈਗੀਆਂ, ਉਹਨਾਂ ਦੇ ਵੈਰੀਫਾਈ ਕੀਤਾ ਜਾਵੇ ਵੀ ਜਿਹੜਾ ਕੱਚਾ ਚੌਲ ਉਹ ਵੇਚਦੇ ਆ, ਉਹ ਕਿੱਥੋਂ ਖਰੀਦਦੇ ਆ। ਉੱਥੇ ਹੀ ਪਤਾ ਲੱਗ ਜਾਊਗਾ ਵੀ ਇਹ ਕਿੱਥੋਂ ਲੈ ਰਹੇ ਨੇ।
ਪੁਲ ਥੱਲੇ ਅਕਸਰ ਹੀ ਜਦੋਂ ਟਰੱਕ
ਕਿਤੇ ਵੀ ਜਿਹੜੀਆਂ ਆਊਟਰ ਦੇ ਦੁਕਾਨਾਂ, ਜਿਹਦੇ ਕੋਲੇ ਕੱਚਾ ਚੌਲ ਸੇਲ ਹੋ ਰਿਹਾ, ਉਹਨਾਂ ਕੋਲੇ ਉਹਦੀ ਪਰਚੇਜ ਦਾ ਪ੍ਰੂਫ ਮੰਗਿਆ ਜਾਵੇ, ਸਾਰੀ ਗੱਲ ਉੱਥੇ ਪੂਰੀ ਹੋ ਜਾਊ।
ਪੁਲਿਸ ਇਹ ਕਹਿੰਦੀ ਹੈ ਵੀ ਸਾਨੂੰ ਜੇ ਇਹ ਲਿਖ ਕੇ ਦੇਣਗੇ ਕੋਈ ਕੰਪਲੇਂਟ, ਅਸੀਂ ਤਾਂ
ਐ ਨਾ ਜਿਹੜੀ ਜੀ ਸਪੈਸ਼ਲ ਤੇ ਮਾਲ ਚੋਰੀ ਹੁੰਦਾ, ਉਹ ਤਾਂ ਅਸੀਂ ਤਾਂ ਕੀ ਕੰਪਲੇਂਟ ਦੇ ਸਕਦੇ ਹਾਂ?
ਨਹੀਂ, ਮੰਨ ਲਓ ਨਹੀਂ, ਮੰਨ ਲਓ ਜਿਵੇਂ ਐਂ ਕਹਿੰਦੇ ਵੀ ਜਿਵੇਂ ਸਾਨੂੰ ਸ਼ੱਕ ਹੈ ਐਸੋਸੀਏਸ਼ਨ ਦੇ ਕਿਸੇ ਮੈਂਬਰ ਤੇ ਵੀ ਜਾਂ ਕਿਸੇ ਬਾਜ਼ਾਰ 'ਚ ਵੀ, ਵੀ ਸਾਨੂੰ ਕੋਈ ਕੰਪਲੇਂਟ ਕਰਨ ਵੀ ਆਹ ਫਲਾਣਾ ਖਰੀਦਦਾ।
ਗੱਲ ਤਾਂ ਮਹਿਕਮਾ ਕਰੇ, ਮਹਿਕਮਾ ਕੰਪਲੇਂਟ। ਅਸੀਂ ਤਾਂ ਚੋਰੀ ਦੀ ਕੰਪਲੇਂਟ ਦਿੱਤੀ, ਹੁਣ ਕਹਿੰਦਾ ਪੁਲਿਸ ਨੇ ਤਫਤੀਸ਼ ਕਰਨੀ ਹੈ ਨਾ, ਅਸੀਂ ਕਿਸੇ ਦੇ ਉਂਗਲ ਕਿਵੇਂ ਉਠਾ ਦਈਏ? ਗੱਲ ਤਾਂ ਪੁਲਿਸ ਕਰੂਗੀ ਤੇ ਅਸੀਂ ਉਹਨਾਂ ਨਾਲ ਆ ਇਸ ਗੱਲ 'ਚ।
ਸ਼ੈਲਰ ਵਾਲਾ, ਜਿਹੜੇ ਕੋਈ ਸ਼ੈਲਰ ਐਸੋਸੀਏਸ਼ਨ ਚੋਂ ਕੋਈ ਤੁਹਾਡੇ ਨਾਲ ਹੈਗਾ, ਸਾਨੂੰ ਮੇਨ ਸਰਗਨਾ ਉਹਨਾਂ ਚੋਂ ਲੱਗਦਾ ਕਿ ਜਾਂ